ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ।
ਹੈਲੋ ਬੀਆਰ ਜੀ।
ਆ ਫੜ ਲਓ।
ਲਾਈਟ ਆਊਗੀ ਉੱਪਰ ਸਾਹਿਬ।
ਸਰਦਾ ਸਰ ਚਾਨਣਿਆ, ਉਹਨੂੰ ਪਤਾ, ਉਹਨੂੰ ਕੈਮਰੇ ਵਾਲੇ ਨੂੰ ਪਤਾ। ਮਿਹਰਬਾਨੀ।
ਬਹੁਤ ਬਹੁਤ ਮੁਬਾਰਕਾਂ।
ਧੰਨਵਾਦ, ਮਿਹਰਬਾਨੀ, ਮਿਹਰਬਾਨੀ।
ਬਾਊ ਜੀ, ਬਾਊ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ
ਬਹੁਤ। ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਮੁਬਾਰਕਾਂ ਜੀ ਤੁਹਾਨੂੰ। ਬਹੁਤ ਬਹੁਤ ਧੰਨਵਾਦ।
ਭਾਈ, ਮੂੰਹ ਮਿੱਠਾ ਕਰੋ ਪਹਿਲਾਂ। ਲਓ ਜੀ।
ਆਓ ਇੱਧਰ ਪੰਕਜ ਜੀ, ਆਓ ਸਰੋਪਾ ਯਾਰ।
ਸਾਡੇ ਦਿੱਲੀ ਵਿੱਚ ਹੁੰਝਾ ਫੇਰ ਜਿੱਤ ਹੋਈ ਹੈ, ਭਾਜਪਾ ਦੀ ਜਿੱਤ ਹੋਈ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਜਿਹੜੀ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਹੈ, ਇਹਦਾ ਸਾਰਾ ਕ੍ਰੈਡਿਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ, ਉਹਦੀ ਸੋਚ, ਉਹਦੀ ਆਈਡੀਓਲੋਜੀ, ਦੇਸ਼ ਪ੍ਰਤੀ ਸਮਰਪਣ ਦੀ ਭਾਵਨਾ, ਦੇਸ਼ ਦੇ ਲੋਕਾਂ, ਗਰੀਬ ਲੋਕਾਂ ਦਾ ਵਰਗ ਦਾ ਉਤਥਾਨ ਕਰਨਾ, ਮਜ਼ਲੂਮਾਂ ਦਾ ਉਤਥਾਨ ਕਰਨਾ, ਮਹਿਲਾਵਾਂ ਦਾ, ਗਰੀਬ ਅਤੇ ਕਿਸਾਨਾਂ ਬਾਰੇ ਸੋਚਣਾ, ਇਹਦੀ ਸੋਚ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਨੇ ਐਡੀ ਤਕੜੀ ਦਿੱਲੀ ਵਿੱਚ ਲੀਡ ਲਈ ਆ। ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੋਰ ਮਜ਼ਬੂਤ ਹੋ ਕੇ ਵਿਚਰੇਗੀ ਤੇ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ 2027 ਦੇ ਵਿੱਚ ਕਮਲ ਦਾ ਫੁੱਲ ਖਿੜੇਗਾ। ਇਹ ਸਰਕਾਰ ਲੋਕਾਂ ਨੇ ਸਮਝ ਲਿਆ ਵੀ ਜਿਹੜਾ ਕੇਜਰੀਵਾਲ ਆ, ਬਿਲਕੁਲ ਝੂਠ ਦਾ ਪੁਲੰਦਾ ਆ, ਝੂਠ ਦੀ ਰਾਜਨੀਤੀ ਕਰਦਾ ਤੇ ਝੂਠ ਬੋਲ ਕੇ ਲੋਕਾਂ ਨੂੰ ਬੋਲ ਕੇ ਗੁੰਮਰਾਹ ਕਰਕੇ ਲੋਕਾਂ ਦਾ ਸ਼ੋਸ਼ਣ ਕਰਦਾ। ਅੱਜ ਲੋਕਾਂ ਨੇ ਇਸ ਗੱਲ ਦੀ ਮੋਹਰ ਲਾ ਦਿੱਤੀ ਆ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਇਸ ਗੱਲ ਦੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦੀ ਬਦੌਲਤ ਅੱਜ ਜਿੱਤ ਹੋਈ।